ਕੀ ਪ੍ਰਦੀਪ ਕੀ ਕਰਨ ਵਾ? ਪ੍ਰਦੀਪ
ਮੈਂ ਦੁਬਾਰਾ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਮਗਰ ਤੇਰੇ ਤੋਂ ਪਿੱਛੇ ਫੋਨ ਮੇਰਾ ਦੱਸ।
ਮੈਂ ਸਮੂਹ ਸਿੱਖ ਜਗਤ ਦਾ ਤੇ ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਹਾਂ, ਮੈਂ ਆਪਣੇ ਪਿਤਾ ਦੇ ਦਰ ਤੇ ਆਈ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ, ਇਹ ਦਿੱਤਾ ਮਾਣ ਉਹਨਾਂ ਦਾ ਹੈ, ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ।
ਕੈਮਰਾ ਥੋੜਾ ਮਗਰ ਕਰ ਲੈ, ਤੇਰਾ ਕੈਮਰਾ ਸਾਰਾ ਵਿੱਚ ਆਉਣ ਦੇਣਾ।
ਤੇ ਹਰ ਸਿੱਖ, ਹਰ ਜਥੇਬੰਦੀ ਉਸ ਚੀਜ਼ ਨੂੰ ਮਾਣ ਸਨਮਾਨ ਦੇ ਰਹੀ ਹੈ, ਉਹਦਾ ਮੈਂ ਧੰਨਵਾਦ ਕਰਦੀ।
ਤੁਸੀਂ ਇੱਕ ਵਾਰੀ ਘਟਨਾ ਦਾ ਵੇਰਵਾ ਥੋੜਾ ਜਿਹਾ ਦੁਬਾਰਾ ਸਾਂਝਾ ਕਰੋ ਜੋ ਘਟਨਾ ਉੱਥੇ
ਉਹ ਯਾਰ ਏਦਾਂ ਨਾ ਕਰੋ, ਕੀ ਕਰਦੇ ਵੇ ਤੁਸੀਂ ਦੱਸੋ?
ਹਾਂਜੀ, ਜਿਵੇਂ ਸਭ ਨੂੰ
ਵਾਪਰੀ।
ਫਰੇਮ ਤੇ ਤੁਸੀਂ ਆਓ, ਲੋਕੋ ਫਿਰ ਆਪਣਾ ਦੱਸ।
ਪਤਾ ਹੈ ਕਿ ਉੱਥੇ ਐਗਜ਼ਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨ ਸੀਗੀਆਂ ਸ਼ਾਰਪ ਆਬਜੈਕਟ, ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਏਗੀ।
ਮੇਰਾ ਥੋੜੀ ਸਾਈਡ ਤੇ ਕਰੀਏਗਾ।
ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ, ਪੇਪਰ ਦੇ ਦਿਓ। ਉਹ ਚਲੋ ਮੈਨੂੰ ਪਤਾ ਹੈ, ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾਂ ਅੰਦਰ ਨਹੀਂ ਬੈਠ ਪਾਵਾਂਗੀ, ਮੇਰੇ ਕੋਲ ਪੇਪਰ ਉਸ ਚੀਜ਼ ਤੋਂ ਬਿਨਾਂ ਮੈਂ ਮੈਂ ਨਹੀਂ ਦੇ ਪਾਵਾਂਗੀ। ਤੇ ਉਹੀ ਮੇਰੇ ਵਿਸ਼ਵਾਸ ਚੋਂ ਨਿਕਲਿਆ ਮੇਰਾ ਜਵਾਬ। ਇੱਕ ਵਾਰੀ ਪਹਿਲੀ ਵਾਰ 'ਚ ਹੀ ਸੀਗਾ, ਮੈਂ ਉਤਾਰ ਕੇ ਪੇਪਰ ਨਹੀਂ ਦਵਾਂਗੀ। ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ, ਉਹ ਮੇਰਾ ਨਾਮ ਹੈ, ਮੇਰਾ ਚਿਹਰਾ ਆ। ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ, ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ, ਉਹ ਸਾਹਮਣੇ ਆਈ ਹੈ। ਮਹਾਰਾਜ ਦਾ ਸ਼ੁਕਰ ਹੈ।
ਪਰ ਉਹ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਜੋ ਉੱਥੇ ਅਪਣਾਇਆ ਗਿਆ, ਤੁਹਾਨੂੰ ਐਗਜ਼ਾਮ 'ਚ ਨਹੀਂ ਦਾਖਲ ਹੋਣ ਦਿੱਤਾ ਗਿਆ ਕਕਾਰ ਪਾ ਕੇ?
ਦੇਖੋ, ਮੈਂ ਉਹੀ ਅੱਗੇ ਕਹਿ ਰਹੀ ਹਾਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ, ਇਹਦੇ 'ਚ ਕੋਈ ਝੂਠ ਨਹੀਂ ਹੈ। ਜਦੋਂ ਮੈਂ ਕਿਤੇ ਵੀ ਵਿਚਰਦੀ ਹਾਂ, ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਇਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ। ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਹਾਂ, ਮੈਂ ਪੜ੍ਹਾਈ ਕਰ ਰਹੀ ਹਾਂ, ਉਹ ਕੰਪੀਟੀਸ਼ਨ ਮੇਰੇ ਲਈ ਹੈ, ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ। ਬਟ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਝ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ। ਸਾਡੀ
ਪਰ ਕਿਉਂਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਣੇ ਹੀ ਮੁਲਕ 'ਚ ਇੱਕ ਗੁਆਂਢੀ ਸੂਬਾ ਹੈ Punjab ਦਾ, ਰਾਜਸਥਾਨ, ਹਨਾ, ਤੇ ਉੱਥੇ ਇਹ ਵਰਤਾਰਾ ਹੋ ਰਿਹਾ, ਕਿਸੇ ਦੂਜੇ ਮੁਲਕ 'ਚ ਹੋਵੇ ਤਾਂ ਸਮਝ ਸਕਦੇ ਆ ਕਿ ਸ਼ਾਇਦ ਕਿਸੇ ਨੂੰ ਧਰਮ ਦਾ, ਕਲਚਰ ਦੀ ਨੌਲੇਜ ਨਹੀਂ ਹੈ, ਮਰਿਆਦਾ ਦੀ ਨੌਲੇਜ ਨਹੀਂ ਹੈ, ਪਰ ਬਿਲਕੁਲ ਨਾਲ ਲੱਗਦੇ ਸੂਬੇ 'ਚ ਇਸ ਤਰ੍ਹਾਂ ਦਾ ਵਰਤਾਰਾ
ਮੈਂ ਕਹਿੰਦੀ ਆ ਕਿ ਹਾਂ, ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾਂ ਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਣ ਕੀ ਹੈ, ਕਕਾਰ ਕੀ ਹੁੰਦੇ ਨੇ, ਪਤਾ ਹੈ ਸਭ ਨੂੰ। ਫਿਰ ਵੀ ਕਿਤੇ ਨਾ ਕਿਤੇ ਫੇਲੀਅਰ ਹੈਗਾ ਆ ਕਿ ਅਸੀਂ ਉਸ ਪਹਿਚਾਣ ਨੂੰ ਰੈਕਗਨਾਈਜ਼ ਕਰਾ ਹੀ ਨਹੀਂ ਪਾਏ। ਸਾਡੀ ਵੱਡੀ ਜ਼ਿੰਮੇਵਾਰੀ ਹੈ, ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ, ਇਹ ਸਾਡੀ ਜ਼ਿੰਮੇਵਾਰੀ ਸੀਗੀ, ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ। ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ।
ਲੱਗਦਾ ਕਿ ਜਾਣਬੁੱਝ ਕੇ ਕੀਤਾ ਗਿਆ ਉੱਥੇ।
ਦੇਖੋ, ਇਹ ਸਿਸਟਮ ਦਾ ਫੇਲੀਅਰ ਹੈ। ਕਾਫੀ ਐਗਜ਼ਾਮਸ 'ਚ ਬੱਚੇ ਬੈਠਦੇ ਨੇ, ਮੈਂ ਇਹ ਨਹੀਂ ਕਵਾਂਗੀ, ਮੈਂ ਹਰਿਆਣਾ ਅਪੀਅਰ ਕੀਤਾ ਸੀਗਾ, ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ। ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ, ਪਰ ਕਿਤੇ ਨਾ ਕਿਤੇ ਸਰਕਾਰ, ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ, ਉਹ ਸਰਕਾਰ ਨੂੰ ਪਤਾ ਹੋਏਗਾ, ਸਿਸਟਮ ਨੂੰ ਪਤਾ।
ਤੁਹਾਡਾ ਇੱਕ ਮੌਕਾ ਖੁੱਸਿਆ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਦੁਬਾਰਾ ਮੌਕਾ
ਮੇਰੇ ਇੱਕ ਮੌਕੇ ਨਾਲ
ਗੁਰਪ੍ਰੀਤ ਜੀ, ਫੇਰ ਐਗਜ਼ਾਮ ਦਓਗੇ? ਕਿਉਂਕਿ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਚੀ ਨੂੰ ਦੇਣਾ ਜੀ।
ਦੇਖੋ, ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ। ਮੇਰਾ ਚਾਂਸ ਸੀਗਾ, ਮੇਰਾ ਬਣਦਾ ਹੱਕ ਸੀਗਾ। ਅਗਰ ਉਹ ਆਰਡਰ ਕਰਦੇ ਨੇ, ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ, ਤਾਂ ਜ਼ਰੂਰ ਮੈਂ ਐਗਜ਼ਾਮ ਦਵਾਂਗੀ। ਬਾਕੀ ਮੇਰਾ ਇੱਕ ਮੌਕਾ ਸੀਗਾ, ਚਲੋ ਠੀਕ ਹੈ, ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ, ਤੇ ਉਹ ਬਣੇ ਨੇ। ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਔਰ ਜੋ ਸਿੱਖ ਜਗਤ ਨੇ ਸਾਥ ਦਿੱਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਉਹੀ ਕਹਿ ਰਹੀ ਹਾਂ, ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਿੱਖ ਦੀ। ਛੋਟੀ ਚੀਜ਼ ਨਹੀਂ ਸੀਗੀ, ਸਾਡੀ
Thank you, thank you ਜੀ, thank
Thank you.
ਪਹਿਚਾਨ ਸੀਗੀ।
you.